ਫਿਰੋਜ਼ਪੁਰ ਚ ਵਾਪਰਿਆ ਦਰਦਨਾਕ ਹਾਦਸਾ ਤਾਰ ਖੇਡ ਰਹੇ ਲੋਕਾਂ ਦੇ ਚੜੀ ਟਰਾਲੀ ਜਿਸ ਵਿੱਚ ਇੱਕ ਲੜਕੀ ਦੀ ਮੌਤ ਹੋ ਗਈ ਫਿਰੋਜ਼ਪੁਰ ਵਿੱਚ ਅੱਜ ਇੱਕ ਦਰਦਨਾਕ ਹਾਦਸਾ ਵਾਪਰਿਆ ਜਿੱਥੇ ਇੱਕ ਰੇਤਨਾ ਭਰੀ ਟਰਾਲੀ ਨੇ ਕਈ ਲੋਕਾਂ ਨੂੰ ਕੁਚਲ ਦਿੱਤਾ ਇਸ ਹਾਦਸੇ ਦੌਰਾਨ ਇੱਕ 마ਸੂਮ ਬੱਚੀ ਦੀ ਵੀ ਮੌਤ ਹੋ ਗਈ ਦੱਸਦੀ ਹੈ ਕਿ ਟਰਾਲਾ ਤੇਜ਼ ਰਫ਼ਤਾਰ ਵਿੱਚ ਆਇਆ ਤੇ ਲੋਕਾਂ ਨੂੰ ਕੁਚਲਦਾ ਹੋਇਆ ਭਜਾ ਕੇ ਲੈ ਗਿਆ ਪੀੜਤਾਂ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਜੇ ਵੀ ਜੋ ਘਟਨਾ ਵਾਪਰੀ ਕਿਵੇਂ ਵਾਪਰੀ ਕੀ ਗੱਲ ਬਣੀ ਸਾਰੀ ਗੱਲ ਦਾ ਦਾਦੇ ਕੋਲੇ ਸੀਗੀ ਜੀ ਦਾਦਾ ਕੋਲੇ ਨਾ ਦੂਜੀ ਵੀ ਕੋਲੇ ਖੇਡੀਆਂ ਨਹੀਂ ਤੇ ਤਾਜ ਕੋਲ ਖੇਡਦੇ ਨਾ ਮੋਗੋਡੇ ਤੇ ਬੈਠੀ ਸੀਗੀ ਉਹ ਦੋ ਜਣੇ ਫੱਟੜਾ ਤੇ ਇੱਕ ਜਣੀ ਮਰ ਗਿਆ ਨਾਲ ਬੱਚਾ 4 ਸਾਲਾਂ ਦਾ ਮਾਂ ਵਿਚਾਰੀ ਘਰੇ ਹੀ ਜਿਓ ਜਾਕੜੀ ਮੇਰੀ ਭੈਣ ਆ ਇਹ ਮੈਂ ਕਿਹੜੇ ਟ੍ਰੈਕਟਰ ਨਾਲ ਲੱਗਿਆ ਟ੍ਰੈਕਟਰ ਨਾਲ ਟਾ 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 ਲੀਏ ਤ੍ਰੇਤੋਂ ਵਾਲਾ ਮੰਗ ਕੀ ਬਸ ਬੰਦ ਹੋਣੀ ਚਾਹੀਦਾ ਸਾਰਾ ਕੁਝ ਇਹਨਾਂ ਵਿੱਚ ਇਹਨਾਂ ਦਾ ਹੀ ਪਰਚਾ ਹੋਣਾ ਚਾਹੀਦਾ ਸੰਗ ਮੇਰਾ ਨਾਜੀ ਵਜੂਦ ਮੈਂ ਕੋਲੇ ਖੜਾ ਟਰਾਲਾ ਆਉਂਦਾ ਬਹੁਤ ਰੇਸ ਤੇ ਅਸੀਂ ਇੱਥੇ ਤਾਜ ਖੇਢੀ ਜਾਂਦੇ ਪਿੱਛੇ ਬੈਠੇ ਅੱਗੇ ਉਹ ਸਿੱਧਾ ਆ ਕੇ ਖੋਖੇ 'ਚ ਵੱਜਾ ਖੋਖੇ 'ਚ ਵੱਜ ਕੇ ਬੰਦਿਆਂ ਦੇ ਉੱਤੋਂ ਨਹੀਂ ਚੜ ਗਿਆ ਛੋਟੀ ਬੱਚੀ ਸੀ ਉਸਦੀ ਤਾਂ ਮੌਤ ਹੀ ਹੋ ਗਈ ਆ ਦੋ ਬੰਤੇ ਜ਼ਖਮੀ ਹੋ ਗਏ। ਮਾਂ ਕੀ ਹੋਣਾ? ਵੀਰ ਸਿੰਘ ਤੇ ਦੂਜਾ ਰਾਜਾ। ਉਹ ਪਟੜੋਗੇ। ਹਾਂ। ਬਹੁਤ ਹੀ ਉਹਨਾਂ ਨੂੰ। ਹੋਰ ਨਮਸਕਾਰ। ਕੀ ਮੰਗ ਕੀ ਕਰਦੇ? ਮੰਗ ਕਰਦੇ ਇਹਨਾਂ ਦੇ ਖਤ ਕਾਨੂੰਨੀ ਕਾਰਵਾਈ ਸਖਤ ਸਖਤ ਹੋਵੇ। ਹਾਂਜੀ। ਹਾਂਜੀ ਮੇਰਾ ਨਾਂ ਹਾਂਜੀ ਬੂਟਾ ਸਿੰਘ ਆ। ਮੈਂ ਪਿੰਡ ਕਸਮਾ ਵਾਲਿਆਂ ਦਾ ਰਹਿਣ ਵਾਲਾ। ਇਹ ਮੇਰੇ ਪਾਪਾ ਹਣੀ ਤਾਸ਼ ਖੇਡਦੇ ਸੀਗੇ ਤੇ ਕੁੜੀ ਕੋਲੇ ਸੀਗੀ। ਵੇ ਖੁੱਲਾ ਥਾਂ ਦਾਣਾ ਮੰਡੀ ਦੇ ਵਿੱਚ ਉੱਥੇ ਕੁੜੀ ਕੋਲੇ ਬੈਠੀ ਸੀਗੀ ਤੇ ਪਿੱਛੋਂ ਓਵਰ ਲੋਡ ਟਰਾਲਾ ਆ ਰਿਹਾ ਸੀਗਾ ਜਿਹੜਾ ਤਾਂ ਡਰਾਈਵਰ ਸੀਗਾ ਉਹ ਦੂਜੇ ਬੰਦੇ ਨੂੰ ਸਿਖਾ ਰਿਹਾ ਸੀਗਾ ਉਹਦੇ ਤੋਂ ਟਰਾਲਾ ਕੰਟਰੋਲ ਨਹੀਂ ਹੋਇਆ ਉਹਨੇ ਜੀ ਉੱਤੇ ਚੜਾ ਦਿੱਤਾ ਉਹ ਦੋ ਜਣੇ ਤਾਂ ਜ਼ਖਮੀ ਆ ਤੀਜੇ ਦੀ ਮੌਤ ਹੋ ਗਈ ਜੀ ਲੜਕੀ ਮੇਰੀ ਦੀ ਕੀ ਕਾਰਨ ਕੀ ਸਮਝਦੇ ਹੋ ਇਸ ਚਾਰੀ ਦਾ ਕਾਰਨ ਇਹ ਹੀ ਆ ਜੀ ਵੀ ਮੂਨ ਨੂੰ ਚਲਾਉਣਾ ਨੇ ਆਉਂਦਾ ਸੀਗਾ ਓਵਰ ਲੋਡ ਆਉਂਦਾ ਪਿਆ ਜੀ ਨਾ ਤਾਂ ਉਹਦੇ ਕੋਲੇ ਲਾਇਸੈਂਸ ਸੀ ਨਾ ਤਾਂ ਉਹਦੇ ਕੋਲੇ ਸੀਗਾ ਦੋਨਾਂ ਕੋਲੇ ਲਾਇਸੈਂਸ ਨਹੀਂ ਹੈਗਾ ਅਹੀਂ ਤਾਂ ਇਹ ਮੰਗ ਕਰਦੇ ਆ ਵੀ 302 ਦਾ ਪਰਚਾ ਹੋਣਾ ਚਾਹੀਦਾ ਇਹਨਾਂ ਦੇ ਰੇਤਾ ਕੀ ਸਮਝੀਏ 1 ਨੰਬਰ ਦੀ ਆ 2 ਨੰਬਰ ਦਾ 2 ਨੰਬਰ ਹੀ ਚੱਲਦੇ ਜੀ ਇੱਥੋਂ ਦਿਨ ਪਰ ਰਾਤ ਤਾਲੇ ਨਿਕਲਦੇ ਆ ਕੋਈ ਕੋਈ ਕਾਰਵਾਈ ਨਹੀਂ ਹੁੰਦੀ ਨਾ ਕੋਈ ਕਹਿੰਦਾ ਹੀ ਆ ਨਾ ਕੋਈ ਜਿਹੜੀ ਸਰਕਾਰ ਬਣੀ ਨਵੀਂ ਨਾ ਹੀ ਉਹ ਕਹਿੰਦੀ ਵੀ ਇਹਨੂੰ ਰੋਕਿਆ ਜਾਵੇ ਪਹਿਲਾਂ ਉਹਨਾਂ ਨੇ بڑے ਵਾਅਦੇ ਕੀਤੇ ਵੀ ਰੋਕੇ ਜਾਓ ਕੋਈ ਰੁਕਾਵਟ ਨਹੀਂ ਹੈਗੀ ਨਾ ਕਿਹਨਾਂ ਦੇ ਸਾਰਿਆਂ ਦੇ ਜੀ ਜਿੰਨਾਂ ਦੀ ਮੌਤ ਹੋਈ ਮੇਰੀ ਬੇਟੀ ਦੀ ਉਹਦਾ ਨਾਮ ਮਸਕਾਨ ਕੌਰ ਜਿਹੜਾ ਜ਼ਖਮੀ ਇੱਕ ਦਾ ਨਾ ਵੀਰ ਸਿੰਘ ਇੱਕ ਦਾ ਨਾ ਰਾਜਾ ਸਿੰਘ ਹੈ ਜੀ ਇਹ ਨਹੀਂ ਗੱਲ ਜੀ ਸਰ ਅਜੋ ਕੱਟਣਾ ਵਾਪਰੀ ਹੈ ਇਹਦੇ ਬਾਰੇ ਕੋਈ ਜਾਣਕਾਰੀ ਦਿਓ ਠੀਕ ਹੈ ਮੈਂ ਤਾਂ ਵੈਸੇ ਬਾਅਦ ਚ ਆਇਆ ਇੱਥੇ ਸਾਡੇ ਪਿੰਡ ਦੇ ਬਾਹਰ ਬਾੜ ਇਹ ਮੰਡੀ ਆ ਨਾਲ ਹੀ ਸਰਕਾਰੀ ਜਿਹੜੇ ਕਲੋਨੀਆਂ ਬਣੀਆਂ ਹੋਈਆਂ ਤੇ ਉੱਥੇ ਰਹਿੰਦੇ ਸੀਗੇ ਤੇ ਇੱਥੇ ਸਾਈਡ ਤੇ ਖੋਖਾ ਸੀਗਾ ਨਾਲ ਬਣਿਆ ਉਹਦੇ ਕੋਲ ਬੈਠੇ ਤਾਸ਼ ਖੇਡਦੇ ਸੀਗੇ ਤੇ ਨਾਲ ਹੀ ਬੱਚੀ ਕੋਲੇ ਖੇਡਦੀ ਸੀ ਤੇ ਬਿਲਕੁਲ ਆ ਖੁੱਲਾ ਥਾਂ ਕੋਈ ਪਤਾ ਨਹੀਂ ਡਰਾਈਵਰ ਨੂੰ ਕੀ ਹੋਇਆ ਵੀ ਉਹਦੇ ਤੋਂ ਕੰਟਰੋਲ ਨਹੀਂ ਹੋਇਆ ਸਾਈਡ ਤੇ ਆ ਕੇ ਉਹ ਰੇੜੀ ਤੇ ਚੜਿਆ ਤੇ ਨਾਲ ਹੀ ਇਹ ਤਿੰਨ ਜਾਨੇ ਫਟੜਾ ਤੇ ਬੇਟੀ ਦੀ ਜਿਹੜੀ ਛੋਟੀ ਸੀ ਇਹਦੀ ਵੱਡੀ ਦਰਦਨਾਕ ਜੀ ਮੌਤ ਹੋਈ ਆ ਤਾਂ ਓਵਰਲੋਡਿੰਗ ਜਿਹੜੀ ਹੈਗੀ ਮੈਂ ਤਾਂ ਇਹ ਸਮਝਦਾ ਵੀ ਇਹ ਤਾਂ ਇੱਕ ਕਾਰਨ ਹੈਗਾ ਇੰਨੀ ਓਵਰਲੋਡਿੰਗ ਨਹੀਂ ਹੋਣੀ ਚਾਹੀਦੀ ਇਹ ਹਾਸਾ ਚਲੋ ਆਪਾਂ ਮੰਨ ਲੈਂਦੇ ਆ ਵੀ ਕੁਦਰਤੀ ਆ ਪ੍ਰਮਾਤਮਾ ਲਿਖਦਾ ਪਰ ਕੁਝ ਮਨੁੱਖ ਨੂੰ ਵੀ ਦਿਮਾਗ ਦਿੰਦਾ ਪ੍ਰਮਾਤਮਾ ਨੇ ਸਾਨੂੰ ਇਹ ਜਰੂਰ ਦੇਖਣਾ ਚਾਹੀਦਾ ਵੀ ਓਵਰਲੋਡਿੰਗ ਨਹੀਂ ਇੰਨੀ ਹੋਣੀ ਚਾਹੀਦੀ ਤੇਜ਼ ਰਫ਼ਤਾਰ ਵੀ ਸਮਝਦੇ ਹੋ ਇੱਥੇ ਹਾਂਜੀ ਬਹੁਤ ਤੇਜ਼ ਰਫ਼ਤਾਰ ਦੀ ਘਟਨਾ ਵੀ ਸਮਝ ਆ ਤੇਜ਼ ਰਫ਼ਤਾਰ ਆ ਫਿਰ ਅਨਟ੍ਰੇਨਡ ਡਰਾਈਵਰ ਜਿਹੜੇ ਆ ਨਸ਼ੇ ਵਾਲੇ ਮੁੰਡੇ ਜਾਦਾ ਰੇਤਾ ਦੇ ਟਰਾਲੇ ਚਲਾਉਣ ਵਾਲੇ ਨਸ਼ਾ ਖਾ ਕੇ ਚਲਾਉਂਦੇ ਆ ਨਾਰਮਲ ਬੰਦਾ ਇੰਨਾ ਵਜ਼ਨ ਜਿਹੜਾ ਮਗਰ ਰੇਤਾ ਵਾਲਾ ਟਰਾਲਾ ਮੇਰੇ ਖਿਆਲ ਚਲਾ ਹੀ ਨਹੀਂ ਸਕਦਾ ਤਾਂ ਉਹ ਇੱਕ ਕਾਰਨ ਜਿਹੜਾ ਇਹਦਾ ਹੋ ਸਕਦਾ ਕੀ ਮੰਗ ਕੀ ਕਰਦੇ ਮੰਗ ਤਾਂ ਇਹ ਹੀ ਹੋ ਸਾਨੂੰ ਇਹ ਦੇਖਣਾ ਚਾਹੀਦਾ ਜੀ ਸਰਕਾਰ ਨੂੰ ਪ੍ਰਸ਼ਾਸਨ ਨੂੰ ਸਾਰਾ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਦੇਖੋ ਜਿਹੜੇ ਪਰਿਵਾਰ ਦਾ ਚਲਿਆ ਜਾਂਦਾ ਉਹ ਵਾਪਸ ਨਹੀਂ ਆਉਂਦਾ ਤਾ ਏਸੀ ਤੋਂ ਸਾਨੂੰ ਕੋਈ ਸਿੱਖ ਕੇ ਅੱਗੇ ਤੋਂ ਵੀ ਧਿਆਨ ਰੱਖਣਾ ਚਾਹੀਦਾ ਵੀ ਇਹੋ ਜਿਹੇ ਘਟਨਾਵਾਂ ਨਾ ਵਾਪਰਨ। ਜੀ ਸਰ ਜੀ ਅੱਜ ਆਪ ਨੂੰ ਇੱਕ ਇਤਲਾਹ ਮਿਲੀ ਸੀ ਵੀ ਕਸੋਆਣਾ ਤੋਂ ਕਸੋਆਣਾ ਮੰਡੀ ਲਾਗੇ ਇੱਕ ਟਰੈਕਟਰ ਟਰਾਲੇ ਦੇ ਨਾਲ ਐਕਸੀਡੈਂਟ ਹੋਇਆ ਮੌਕੇ ਤੇ ਪੁੱਜੇ ਹਾਂ ਜੀ ਮੌਕਾ ਦੇਖਿਆ ਗਿਆ ਟਰੈਕਟਰ ਟਰਾਲੇ ਦੇ ਇਹ ਥਾਂ ਆ ਕੇ ਐਕਸੀਡੈਂਟ ਨਾਲ ਇੱਕ ਬੱਚੀ ਮਸਕਾਨ ਉਮਰ 4 ਸਾਲ ਦੀ ਡੈਥ ਹੋਈ ਹੈ ਜੀ ਵੀਰ ਸਿੰਘ ਉਮਰ 60 ਸਾਲ ਰਾਜਾ ਉਮਰ 50 ਸਾਲ ਇਹ ਜ਼ਖਮੀ ਹੋਏ ਨੇ ਟਰੈਕਟਰ ਟਰਾਲਾ ਤੇ ਇਹਦਾ ਜਿਹੜਾ ਮਾਲਕ ਡਰਾਈਵਰ ਆ ਉਹ ਉਹਨੂੰ ਆਪਾਂ ਕਬਜ਼ੇ 'ਚ ਲੈ ਲਿਆ ਜੀ ਤੇ ਮਦਈਆਂ ਦੇ ਬਿਆਨ ਲਿਖ ਕੇ ਤੇ ਜਿਹੜੀ ਮੰਨਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਇਹ ਕਿਸ ਚੀਜ਼ ਦਾ ਟਰੈਕਟਰ ਟਰਾਲਾ ਸੀ ਕਰ ਤੇ ਟਰਾਲੇ ਤੇ ਰੇਤ ਲੱਦੀ ਹੋਈ ਹੈ ਜੀ ਤੇ ਇਹਦੀ ਰੇਤ ਜਿਹੜੀ ਆ ਇਹਦੇ ਬਾਰੇ ਵੀ ਡਰਾਈਵਰ ਤੋਂ ਤਸਦੀਕ ਕੀਤੀ ਉਹਨੇ ਇੱਕ ਪਰਚੀ ਪੇਸ਼ ਕੀਤੀ ਆ ਇਹ ਜਿਹੜੀ ਰੇਤ ਆ ਸੀ ਇਹ ਆਪਣੇ ਮਨਜੂਰਸ਼ੁਦਾ ਖੱਡੇ ਤੋਂ ਲੈ ਕੇ ਆਉਣੀ ਆ ਪਰ ਇਹਦੀ ਵੈਰੀਫਿਕੇਸ਼ਨ ਵੀ ਕੀਤੀ ਜਾਵੇਗੀ ਉੱਥੇ ਕੱਡੇ ਤੇ ਪੁੱਜ ਕੇ ਵੀ ਵੀ ਇਹ ਜਾਇਜ਼ ਆ ਤੇ ਫਿਰ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਬੰਦੀ ਆ ਜਿਹੜਾ ਜੁਰਮ ਕੀਤਾ ਇਹਨਾਂ ਨੇ ਐਕਸੀਡੈਂਟ ਦਾ ਉਹਦੇ ਮੁਤਾਬਕ ਕਰਾਂਗੇ ਜੇ ਨਜਾਇਜ਼ ਹੋਈ ਤੇ ਮੈਨਿੰਗ ਦੀ ਵੀ ਨਾਲ ਕਾਰਵਾਈ ਕੀਤੀ ਜਾਵੇਗੀ